Master cadre ਦੀਆਂ ਨਵੀਆਂ ਪੋਸਟਾਂ ਦੀ ਹਰ ਇੱਕ ਨੂੰ ਹੀ ਉਡੀਕ ਹੋਏਗੀ। ਜਿਵੇਂ ਕਿ ਤੁਹਾਨੂੰ ਪਤਾ, ਇਹ ਸਰਕਾਰ ਬਣਨ ਤੋਂ ਬਾਅਦ 3 ਸਾਲ ਹੋ ਗਏ, ਲਗਭਗ 3.5 ਸਾਲ ਬੀਤ ਚੁੱਕੇ ਆ ਕਿ Master Cadre ਦੀ ਕੋਈ ਵੀ ਨਵੀਂ ਭਰਤੀ ਜਾਂ ਹੋਰ ਵੀ ਜਿਹੜੇ ਕੇਡਰ ਦੇ ਵਿੱਚ, ਪ੍ਰਾਇਮਰੀ ਕੇਡਰ ਦੇ ਵਿੱਚ ਟੀਚਰਾਂ ਦੀ ਭਰਤੀ ਨਹੀਂ ਆਈ। ਸੋ ਉਸੇ ਨਾਲ ਸੰਬੰਧ ਆਪਾਂ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜਿਵੇਂ ਤੁਹਾਨੂੰ ਪਤਾ, ਪਿੱਛੇ ਦਿਨਾਂ 'ਚ ਬਹੁਤ ਸਾਰੇ ਪ੍ਰੋਟੈਸਟ ਜਿਹੜੇ ਯੂਨੀਅਨਾਂ ਵੱਲੋਂ, Master Cadre union ਵੱਲੋਂ ਕੀਤੇ ਗਏ ਨੇ ਤੇ 55% ਬਾਰੇ ਵੀ ਗੱਲ ਕਰਾਂਗੇ। ਸੋ ਵੀ ਤੁਹਾਡੇ ਸਾਹਮਣੇ ਵੀ ਇੱਕ ਜਿਹੜਾ ਨੋਟਿਸ ਹੈਗਾ, ਤੁਸੀਂ ਦੇਖ ਸਕਦੇ ਨੋਟਿਸ ਕੀ ਕਹਿੰਦਾ ਹੈਗਾ। ਇਸ ਬਾਰੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ। ਤੁਸੀਂ ਕਿਸੇ ਵੀ ਤਰ੍ਹਾਂ ਪੰਜਾਬ ਦੇ ਗਵਰਨਮੈਂਟ ਐਗਜ਼ਾਮ ਦੀ ਨੌਕਰੀਆਂ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, ਠੀਕ ਹੈ। ਇਸ ਤੋਂ ਇਲਾਵਾ ਵੀ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਆਪਣੇ ਚੈਨਲ ਦੇ ਵਧੀਆ ਤਰੀਕੇ ਨਾਲ ਆਪਣੇ ਚੈਨਲ ਦੇ ਰਾਹੀਂ, ਠੀਕ ਹੈ, PSTET ਜਾਂ ਤੁਸੀਂ Master Cadre ਦੇ SST Punjabi, ਤਾਂ ਵੀ ਆਪਣੇ ਚੈਨਲ ਨਾਲ ਜੁੜ ਸਕਦੇ ਹੋ। ਤੁਹਾਡੇ ਸਾਹਮਣੇ ਵੀ ਇਹ ਜਿਹੜਾ ਨੋਟਿਸ ਕੀ ਹੈਗਾ, ਜਿਹੜੀ ਵੀ 3 ਤਰੀਕ ਨੂੰ ਇੱਕ ਪ੍ਰੋਟੈਸਟ ਦਿੱਤਾ ਗਿਆ ਸੀ, ਕਾਫੀ ਵਧੀਆ ਜਿਹੜਾ ਪ੍ਰੋਟੈਸਟ ਹੋਇਆ ਸੀ। ਜਸਵੰਤ ਸਿੰਘ ਘੁਬਾਇਆ ਜਿਹੜਾ ਸੂਬਾ ਪ੍ਰਧਾਨ ਸੀ, ਉਹਨਾਂ ਦੀ ਯੂਨੀਅਨ ਸੀ ਬੇਰੁਜ਼ਗਾਰ ਬੀਐਡ ਟੈਟ ਪਾਸ ਯੂਨੀਅਨ, ਠੀਕ ਹੈ। ਤਾਂ 28 ਨੂੰ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਲੈਟਰ ਛਪਿਆ ਹੈਗਾ ਤੇ ਇਸ ਦੇ ਵਿੱਚ ਕੀ ਲਿਖਿਆ ਗਿਆ? ਕਹਿੰਦੇ ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਕਿ ਆਪ ਦੀਆਂ ਮੰਗਾਂ ਸੰਬੰਧੀ ਮੀਟਿੰਗ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ, ਮੰਨ ਲਓ ਵੀ ਜਿਹੜੇ ਵਿੱਤ ਮੰਤਰੀ ਪੰਜਾਬ ਹੈਗੇ ਆ, ਉਹਨਾਂ ਦੀ ਪ੍ਰਧਾਨਗੀ ਹੇਠਾਂ ਕੈਬਨਿਟ ਸਬ ਕਮੇਟੀ ਨਾਲ ਮਿਤੀ 3/10/2025 ਦੁਪਹਿਰ 2 ਵਜੇ ਪੰਜਾਬ ਭਵਨ ਸੈਕਟਰ 1 ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀ ਗਈ ਹੈ। ਤੇ ਇਸ ਲਈ ਕਹਿੰਦੇ ਇਸ ਮੀਟਿੰਗ ਵਿੱਚ ਤਿੰਨ ਤੋਂ ਚਾਰ ਸਾਥੀ ਸਮੇਤ ਜਿਹੜਾ ਸਮੇਂ ਸਿਰ ਪਹੁੰਚ ਸਕਦੇ ਆ, 1 ਘੰਟਾ ਪਹਿਲਾਂ ਜਾਣਾ ਯਕੀਨੀ ਹੋਏਗਾ। ਹੁਣ ਵੀ ਅੱਜ ਲਗਭਗ ਇਹ ਵੀਡੀਓ ਤੁਸੀਂ ਸੁਣ ਰਹੇ ਹੋ, ਇਹ ਵੀਡੀਓ 1 ਤਰੀਕ ਦੀ ਆ। 3 ਤਰੀਕ ਨੂੰ ਵੀ ਇਹ ਮੀਟਿੰਗ ਹੋਊਗੀ। ਜੇ ਤਾਂ ਹੋ ਜੇ ਤਾਂ ਚੰਗੀ ਗੱਲ ਆ, ਕੁਝ ਚੰਗਾ ਸਾਹਮਣੇ ਆਊਗਾ ਕਿ Master Cadre ਦੀਆਂ ਪੋਸਟਾਂ ਕਦੋਂ ਆ ਰਹੀਆਂ, 55% ਰੱਦ ਹੋ ਰਹੀ ਜਾਂ ਨਹੀਂ ਹੋ ਰਹੀ, ਹੈ ਨਾ। ਪਰ ਜੇ ਤੁਸੀਂ ਇਹ ਮੀਟਿੰਗ ਨਹੀਂ ਹੁੰਦੀ, ਕਈ ਵਾਰੀ ਤੁਹਾਨੂੰ ਪਤਾ ਸਰਕਾਰਾਂ ਲਾਰੇ ਲਾਉਂਦੀਆਂ ਹੁੰਦੀਆਂ, ਪਰ ਅਸਲ ਦੇ ਵਿੱਚ ਵੀ ਇਹ ਸਰਕਾਰ ਦਾ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਇੱਕ ਘਿਨਾਉਣਾ, ਬਹੁਤ ਘਟੀਆ ਸਿਸਟਮ ਹੈ, ਕਿਉਂਕਿ ਜਿਸ ਪੰਜਾਬ ਦੇ ਮੁੱਖ ਮੰਤਰੀ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਅਸੀਂ ਸਿੱਖਿਆ ਨੀਤੀ, ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਤੇ ਅੱਜ ਸਿੱਖਿਆ ਮੰਤਰੀ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਐਜੂਕੇਟਰ ਹੁੰਦੇ ਆ ਜਾਂ ਜਿਹੜੇ ਪੰਜਾਬ ਦੀ ਅੱਗੇ ਬਿਹਤਰੀ ਲਈ ਸੋਚ ਸਕਦੇ ਆ, ਪੜ੍ਹੇ ਲਿਖੇ ਜਿਹੜੇ ਨੌਜਵਾਨ ਹੈ, ਤਾਂ ਉਹਨਾਂ ਨੂੰ ਮਿਲਣ ਤੋਂ ਹੀ ਮਨ੍ਹਾ ਕੀਤਾ ਜਾ ਰਿਹਾ। ਮਿਲਣ ਤੋਂ ਮਨ੍ਹਾ ਕੀਤਾ ਕਿਉਂ ਜਾ ਰਿਹਾ? ਕਿਉਂਕਿ ਅਸਲ ਦੇ ਵਿੱਚ ਵੀ ਐਡੇ ਐਡੇ ਮੁੱਦੇ ਹੈਗੇ ਆ ਜਿਹੜੇ ਐਜੂਕੇਸ਼ਨ ਦੇ ਮੁੱਦੇ ਆ, ਤਾਂ ਉਹਨਾਂ ਵਾਸਤੇ CM ਨੂੰ ਆਪ ਮੀਟਿੰਗ ਕਰਨੀ ਚਾਹੀਦੀ ਆ ਤੇ ਜਾਂ ਆਪਣੇ ਜਿਹੜੇ ਸਿੱਖਿਆ ਮੰਤਰੀ ਨਾਲ ਕਰਨੀ ਚਾਹੀਦੀ ਮੀਟਿੰਗ। ਪਰ ਇਹ ਮੀਟਿੰਗ ਕਿੱਥੇ ਮਿਲ ਰਹੀ ਹੈ? ਵਿੱਤ ਮੰਤਰੀ ਨਾਲ ਵੀ। ਇਹ ਕੋਈ ਬਈ ਫਾਈਨਾਂਸ ਦਾ ਕੰਮ ਤਾਂ ਹੈ ਨਹੀਂ, ਹੈ ਨਾ। ਤਾਂ ਇਸ ਲਈ ਵੀ ਸਿੱਖਿਆ ਵਾਸਤੇ ਸਿੱਖਿਆ ਮੰਤਰੀ ਨਾਲ ਮੀਟਿੰਗ ਦਿਓ ਜਾਂ ਫਿਰ CM ਨਾਲ ਸਿੱਧੀ ਡਾਇਰੈਕਟ ਮੀਟਿੰਗ ਦਿਓ। ਸੋ ਹੁਣ ਇਹ ਕੱਲ੍ਹ ਦੀ ਤੇ ਪਰਸੋਂ ਦੀ ਜਿਹੜੀ 3 ਤਰੀਕ ਦੀ ਮੀਟਿੰਗ ਹੈ, ਉਹਦੇ ਵਿੱਚ ਹੀ ਪਤਾ ਲੱਗੂਗਾ ਵੀ ਕੀ ਬਣਦਾ ਹੈ, Master Cadre ਦੀਆਂ ਪੋਸਟਾਂ ਵੱਡੀ ਗਿਣਤੀ 'ਚ ਕੱਢਣ ਜਾ ਰਹੇ ਜਾਂ ਨਹੀਂ ਜਾ ਰਹੇ, ਠੀਕ ਹੈ, 55% ਉਹ ਰੱਦ ਕਰਨਗੇ ਜਾਂ ਨਹੀਂ ਕਰਨਗੇ, ਇਹ ਬਈ ਪਤਾ ਲੱਗੂਗਾ ਤੁਹਾਨੂੰ ਕਿਤੇ 3 ਤਰੀਕ ਦੀ ਮੀਟਿੰਗ। ਇਸ 3 ਤਰੀਕ ਦੀ ਮੀਟਿੰਗ 'ਚ ਕੀ ਨਿਕਲ ਕੇ ਆਉਂਦਾ, ਤਾਂ ਆਪਣੇ ਚੈਨਲ ਨਾਲ ਜੁੜੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਮਿਲੇਗੀ, ਠੀਕ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਜਿਹੜੀ ਯੂਨੀਅਨ ਕੰਮ ਕਰ ਰਹੀ ਹੈ, ਉਹਨਾਂ ਦਾ ਵੀ ਨਾਲ ਦੀ ਨਾਲ ਸਾਥ ਦਿੰਦੇ ਰਹੋ। ਸੋ ਧੰਨਵਾਦ ਵੀ, ਮਿਲਾਂਗੇ ਨੈਕਸਟ Master Cadre ਦੀਆਂ ਪੋਸਟਾਂ ਬਾਰੇ ਜਾਂ ਪੰਜਾਬ 'ਚ ਹੋਰ ਆਉਣ ਵਾਲੀਆਂ ਨਵੀਆਂ ਪੋਸਟਾਂ ਬਾਰੇ ਜਾਣਕਾਰੀ ਲੈ ਕੇ। Thank you.